ਕੱਲ ਇਨਸਪੈਕਟਰ ਪਰਮੇਂਦਰ ਐਸਐਚਓ ਕਤਵਾਲੀ ਨੂੰ ਇੱਕ ਤਲਾਹ ਮਿਲੀ ਸੀ ਕਿ ਇੱਕ ਹੋਟਲ ਪਾਮ ਨਾਈਟ ਜੋ ਕਿ ਬਸ ਸਟੈਂਡ ਦੇ ਬੈਕਸਾਈਡ ਹੈ ਜਿਸ ਦਾ ਮਾਲਕ ਹੋਟਲ ਦਾ ਮਾਲਕ ਗੁਰਤੇਜ ਸਿੰਘ ਤੇ ਇਸ ਦਾ ਮੈਨੇਜਰ ਲਖਵੀਰ ਸਿੰਘ ਜੋ ਹੋਟਲ ਵਿੱਚ ਬੈਠਦੇ ਹਨ ਅਤੇ ਲੜਕੀਆਂ ਨੂੰ ਬੁਲਾ ਕੇ ਉਹਨਾਂ ਤੋਂ ਗਲਤ ਕੰਮ ਕਰਵਾ ਕੇ ਬਾਹਰੋਂ ਬੰਦਿਆਂ ਨੂੰ ਬੁਲਾ ਕੇ ਮੋਟੀ ਕਮਾਈ ਕਰਦੇ ਹਨ ਤੇ ਬਦਕਾਰੀ ਕਾਰਜਾਂ ਦਾ ਦਾਕਤ ਚਲਾਉਂਦੇ ਹਨ ਜਿਸ ਦੇ ਤਹਿਤ ਇਨਸਪੈਕਟਰ ਪਰਮੇਂਦਰ ਐਸਐਚਓ ਕਤਵਾਲੀ ਨੇ ਗੁਰਤੇਜ ਸਿੰਘ ਤੇ ਲਖਵੀਰ ਸਿੰਘ ਦੇ ਖਿਲਾਫ ਤਿੰਨ ਚਾਰ ਇਹ ਮੋਰਲ ਟਰੈਫਿਕ ਪਰਮਿਸ਼ਨ ਐਕਟ ਦਾ ਮੁਕਾਦਮਾ ਦਰਜ ਕਰਕੇ ਰੇਡ ਕੀਤੀ ਤਾਂ ਹੋਟਲ ਦੇ ਵਿੱਚੋਂ ਹੋਟਲ ਦਾ ਮਾਲਕ ਗੁਰਤੇਜ ਸਿੰਘ ਅਤੇ ਮੈਨੇਜਰ ਲਖਵੀਰ ਸਿੰਘ ਕਾਬੂ ਕਰ ਲਈ ਤੇ ਇਹਨਾਂ ਦਾ ਇਹਨਾਂ ਨੂੰ ਮੁਕਾਦਮੇ 'ਚ ਗ੍ਰਿਫਤਾਰ ਕਰ ਲਿਆ ਜਿਨ੍ਹਾਂ ਨੂੰ ਅੱਜ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਹੋਰ ਧੰਗਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਇਹ ਅੱਜ ਤਫਤੀਸ਼ ਤੋਂ ਬਾਅਦ ਪਤਾ ਲੱਗੂਗਾ ਜਦੋਂ ਇਹਨਾਂ ਨੂੰ ਪੁੱਛਗਿੱਛ ਕਰਾਂਗੇ ਵੀ ਇਹ ਕਿੰਨੇ ਚਿਰ ਤੋਂ ਕੰਮ ਚੱਲ ਰਿਹਾ ਸੀ ਇਹਦੇ ਕਿਹੜੇ-ਕਿਹੜੇ ਇਹਨਾਂ 'ਚ ਬੰਦੇ ਹੋਰ ਸ਼ਾਮਲੇ ਇੱਕ ਹੋਰ ਇਨਫੋਰਮੇਸ਼ਨ ਮਿਲੀ ਸੀ ਜਿਹੜਾ ਕਿ ਹੋਟਲ ਪੈਰ ਸਿਲਟਨ ਹੈ ਜਿਹੜਾ ਬਠਿੰਡਾ ਗੋਨਾ ਰੋਡ ਤੇ ਸਥਿਤ ਹੈ ਜਿਸ ਤੇ ਇਨਸਪੈਕਟਰ ਪ੍ਰਮੇਂਦਰ ਸਿੰਘ ਐਸਐਚਓ ਕੁਤਵਾਲੀ ਨੇ ਰੇਡ ਕੀਤੀ ਰੇਡ ਦੇ ਦਰਮਿਆਨ ਜਿਹੜਾ ਹੋਟਲ ਦਾ ਜਿਹੜਾ ਸੀਗਾ ਉਥੇ ਜਿਹੜਾ ਮੈਨੇਜਰ ਸੰਦੀਪ ਪੰਕਜ ਤੇ ਹੈਪੀ ਜਿੰਨਾ ਚਿਰ ਜਿਹੜਾ ਸੰਦੀਪ ਹੈ ਹੋਟਲ ਦਾ ਮੈਨੇਜਰ ਹੈ ਪੰਕਜ ਹੋਟਲ ਦਾ ਜਿਹੜਾ ਮਾਲਕ ਹੈ ਤੇ ਹੈਪੀ ਨਾਲ ਉਹਦੇ 파ਟਰਨ ਹੈ ਵੀ ਇਹ ਵੀ ਜਿਹੜਾ ਉਥੇ ਹੋਟਲ ਦੇ ਵਿੱਚ ਲੜਕੀ ਨੂੰ ਬੁਲਾ ਕੇ ਉਹਨਾਂ ਤੋਂ ਗਲਤ ਧੰਦਾ ਕਰਵਾਉਂਦੇ ਹਨ ਤੇ ਗਾਕਾਂ ਨੂੰ ਬੁਲਾ ਕੇ ਮੋਟੀ ਰਕਮ ਵਸੂਲਦੇ ਹਨ ਤੇ ਅਨਤ ਘਰ ਤੌਰ ਤੇ ਇਹ ਇਥੇ ਕੰਮ ਚਲਾ ਰਹੇ ਨੇ ਜਿਸ ਦੇ ਤਹਿਤ ਤਿੰਨ ਚਾਰ ਮੋਰਲ ਟ੍ਰੈਫਿਕ ਪ੍ਰੋਵੈਂਸ਼ਲ ਐਕਟ ਦਾ ਇਹਨਾਂ ਤਿੰਨਾਂ ਦੇ ਖਿਲਾਫ ਮੁਕਾਦਮਾ ਅਰਜ ਕੀਤਾ ਗਿਆ ਹੈ ਇਹਦੇ ਮੁਕਾਦਮੇ ਚਾਹੇ ਤੇ ਗ੍ਰਿਫਤਾਰੀ ਨਹੀਂ ਹੋਈ ਹੈ ਤੇ ਇਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਤਫਤੀਸ਼ ਕੀਤੀ ਜਾਵੇ ਇਹ ਹੋਰ ਵੀ ਲੋਕਾਂ ਨੇ ਪ੍ਰਸ਼ਾਸਨਿਕ ਜਤੈ ਜੇ ਸ਼ਾਮਿਲ ਹੋ ਰਹੇ ਨੇ ਇਹਦੇ ਚ ਹੈਗੇ ਕੁਝ ਤਿੰਨ ਚਾਰ ਬੰਦੇ ਜਾਣ ਪਛਾਤੇ ਹੈ ਜਿਹਦਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਤਾਂ ਉਹਨਾਂ ਦੇ ਨਾ ਪਤਾ ਡਰੈਸ ਦਿੱਕੜ ਕੇ ਗ੍ਰਿਫਤਾਰ ਕੀਤੀ ਜਾਵੇ। કુલ ਕਿੰਨੇ ਗ੍ਰਿਫਤਾਰ ਕੀਤੇ ਗਏ? ਇਸ ਮੁਕਦਮੇ 'ਚ ਗ੍ਰਿਫਤਾਰੀ ਨਹੀਂ ਹੋਈ ਹੈ ਜਿਹੜਾ ਪਹਿਲਾ ਮੁਕਦਮਾ ਹੋਟਲ ਜਿਹੜਾ ਪਾਮ ਨਾਈਟ ਹੈ। ਇਹਦੇ 'ਚ ਦੋ ਬੰਦੇ ਗ੍ਰਿਫਤਾਰ ਕੀਤੇ ਗਏ ਨੇ। ਕੀ ਕਹਿਣਾ ਚਾਹੋਗੇ ਸਰ ਇਹ ਜਿਹੜੇ ਲੋਕਾਂ ਨੇ ਜਿਹੜੇ ਹੋਟਲ ਦੇ ਆਪ ਦੇ ਵਿੱਚ ਇਹਦੇ 'ਚ ਅਸੀਂ ਇਹ ਕਵਾਂਗੇ ਕਿ ਇਸ ਤਰ੍ਹਾਂ ਦੇ ਜੋ ਬੰਦੇ ਕਾਰੋਬਾਰ ਜਾਂ ਧੰਦਾ ਕਰਦੇ ਨੇ ਬੰਦ ਕਰਦਣ ਨਹੀਂ ਤਾਂ ਕਾਨੂੰਨ ਦੇ ਮਤਾਂਕ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।